ਅੱਸੀਆਂ ਰੁਪਈਆ ਦੀ ਮੈਂ ਕੁੜਤੀ ਸਵਾਈ, ਉਹ ਵੀ ਤਾਂ ਹੋ ਗਈ ਤੰਗ ਨੀ ਅੜੀਓ, ਉਹ ਵੀ ਤਾਂ ਹੋ ਗਈ ਤੰਗ। ਚੋਰ ਤਾਂ ਚੋਰੀ ਕਰਨੇ ਨੂੰ ਆਇਆ, ਲੈ ਗਿਆ ਸਹੁਰਾ ਜੀ ਦੀ ਰੰਨ ਨੀ ਅੜੀਓ, ਲੈ ਗਿਆ ਸਹੁਰਾ ਜੀ ਦੀ ਰੰਨ। ਸਹੁਰਾ ਵਿਚਾਰਾ ਅੰਦਰ ਲੁੱਕ ਲੁੱਕ ਰੋਵੇ, ਸਾਡੇ ਤਾਂ ਸੀਨੇ ਪੈ ਗਈ ਠੰਡ ਨੀ ਅੜੀਓ, ਸਾਡੇ ਤਾਂ ਸੀਨੇ ਪੈ ਗਈ ਠੰਡ। ਅੱਸੀਆਂ ਰੁਪਈਆ ਦੀ ਮੈਂ ਕੁੜਤੀ ਸਵਾਈ, ਉਹ ਵੀ ਤਾਂ ਹੋ ਗਈ ਤੰਗ ਨੀ ਅੜੀਓ, ਉਹ ਵੀ ਤਾਂ ਹੋ ਗਈ ਤੰਗ। ਚੋਰ ਤਾਂ ਚੋਰੀ ਕਰਨੇ ਨੂੰ ਆਇਆ, ਲੈ ਗਿਆ ਜੇਠ ਦੀ ਰੰਨ ਨੀ ਅੜੀਓ, ਲੈ ਗਿਆ ਜੇਠ ਦੀ ਰੰਨ। ਜੇਠ ਵਿਚਾਰਾ ਅੰਦਰ ਵੜ ਵੜ ਰੋਵੇ, ਸਾਡੇ ਤਾਂ ਸੀਨੇ ਪੈ ਗਈ ਠੰਡ ਨੀ ਅੜੀਓ, ਸਾਡੇ ਤਾਂ ਸੀਨੇ ਪੈ ਗਈ ਠੰਡ। ਅੱਸੀਆਂ ਰੁਪਈਆ ਦੀ ਮੈਂ ਕੁੜਤੀ ਸਵਾਈ, ਉਹ ਵੀ ਤਾਂ ਹੋ ਗਈ ਤੰਗ ਨੀ ਅੜੀਓ, ਉਹ ਵੀ ਤਾਂ ਹੋ ਗਈ ਤੰਗ। ਚੋਰ ਤਾਂ ਚੋਰੀ ਕਰਨੇ ਨੂੰ ਆਇਆ, ਲੈ ਗਿਆ ਚਾਚਾ ਜੀ ਦੀ ਰੰਨ ਨੀ ਅੜੀਓ, ਲੈ ਗਿਆ ਚਾਚਾ ਜੀ ਦੀ ਰੰਨ। ਚਾਚਾ ਵਿਚਾਰਾ ਅੰਦਰ ਵੜ ਵੜ ਰੋਵੇ, ਸਾਡੇ ਤਾਂ ਸੀਨੇ ਪੈ ਗਈ ਠੰਡ ਨੀ ਅੜੀਓ, ਸਾਡੇ ਤਾਂ ਸੀਨੇ ਪੈ ਗਈ ਠੰਡ। ਸਾਡੇ ਤਾਂ ਸੀਨੇ ਪੈ ਗਈ ਠੰਡ ਨੀ ਅੜੀਓ, ਸਾਡੇ ਤਾਂ ਸੀਨੇ ਪੈ ਗਈ ਠੰਡ।